ਮਹਿੰਦਰਾ ਟਰੈਕਟਰ ਵਿਕਾਊ ਆ ਜੀ, 475 DI ਭੂਮੀ ਪੱਤਰ। ਮਾਡਲ ਦੀ ਗੱਲ ਕਰੀਏ ਜੀ, 2011 ਮਾਡਲ ਆ। ਪਿਛਲੇ ਟਾਇਰ 80 ਪੈਸੇ ਆ, ਪੱਕੇ ਟਾਇਰਾਂ ਦੇ ਵਿੱਚ ਟਰੈਕਟਰ ਆ। ਅਗਲੇ ਟਾਇਰ 80 ਪੈਸੇ ਆ, ਨਵੇਂ ਟਾਇਰਾਂ ਵਿੱਚ ਟਰੈਕਟਰ ਆ, ਸਾਰਾ ਓਰੀਜਨਲ ਆ। ਰੇਟ ਦੀ ਗੱਲ ਕਰੀਏ 2,70,000। ਸਕਰੀਨ ਤੇ ਨੰਬਰ, ਨੰਬਰ ਤੋਂ ਸਾਰੀ ਜਾਣਕਾਰੀ ਆਪਾਂ ਲੈ ਸਕਦੇ। 2,70,000 ਰੇਟ ਆ ਜੀ। ਉਸ ਤੋਂ ਬਾਅਦ ਇੰਡੋ ਫਾਰਮ ਟਰੈਕਟਰ ਆ ਜੀ, 3055 DI। Model ਦੀ ਗੱਲ ਕਰੀਏ ਜੀ, 2010 ਮਾਡਲ ਆ, ਨਾਲ ਦੇ ਟਾਇਰ ਆ, ਸਾਰਾ ਟਰੈਕਟਰ ਓਰੀਜਨਲ ਪਿਆ ਜੀ, ਨਵੀਂ ਬੈਟਰੀ ਦੇ ਨਾਲ, ਇੰਜਨ ਗੀਅਰ ਬਿਲਕੁਲ ਓਕੇ ਆ, ਪਹਿਲੇ ਨਾਂ ਤੇ ਆ। ਪਾਵਰ ਸਟੀਅਰਿੰਗ ਟਰੈਕਟਰ ਹੈ ਜੀ, ਡਿਸਕ ਬ੍ਰੇਕਾਂ, ਡਬਲ ਕਲੱਚ, ਅਗਲੇ ਟਾਇਰ ਗੁੱਡੀਅਰ ਦੇ ਪੱਕੇ, ਪਿਛਲੇ ਟਾਇਰ 70 ਪੈਸੇ। ਸਕਰੀਨ ਤੇ ਨੰਬਰ ਆ, ਨੰਬਰ ਤੋਂ ਫੋਨ ਲਾ ਕੇ ਰੇਟ ਦੀ ਸਾਰੀ ਜਾਣਕਾਰੀ ਲੈ ਸਕਦੇ ਆ। ਸਾਰਾ ਟਰੈਕਟਰ ਓਰੀਜਨਲ ਪਿਆ ਤੇ ਪੱਕੇ ਟਾਇਰਾਂ ਵਿੱਚ ਟਰੈਕਟਰ ਆ ਜੀ। ਉਸ ਤੋਂ ਬਾਅਦ ਜੈਕ ਵਾਲੀ ਟਰਾਲੀ ਆ ਜੀ, ਨਵੀਂ ਟਰਾਲੀ ਆ, ਬੈੱਡ ਸਮੇਤ, 12 6.5 ਦੇ ਸਾਈਜ਼ ਦੇ ਨਾਲ ਆ। ਟਰਾਲੀ ਦਾ ਵਜ਼ਨ 15.5 ਕੁਇੰਟਲ ਹੈ ਜੀ। ਜੈਕ ਵਾਲੀ ਟਰਾਲੀ ਆ ਤੇ 8 ਨਟੀ, 8 ਨਟੀ ਹੱਬ ਆ, ਚੌਰਸ ਹਿੱਸਾ, 1,40,000 ਰੇਟ ਟਰਾਲੀ ਦਾ ਜੀ।